ਮੈਂ ਇਹਨੂੰ ਐਂ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢਡਿਆਲਾ ਨੱਥ, ਪੱਤੀ ਮਿਰਜੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਰਣਜੀਤ ਸਿੰਘ ਜੀ ਨਾਲ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਆ ਤਾਜੀ ਸੂਈ ਆ ਤੇ ਆਹ ਦੋ ਬੱਚੇ ਤੋਂ ਬਿਨਾਂ ਹੌਲੇ ਭਾਈ ਤੁਹਾਨੂੰ ਦਿਖਾਵਾਂਗੇ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ, ਤਿਆਰ ਹੀ ਆ ਜਿਹੜੀ, ਛੇਤੀ ਸੂ ਪੈਣਾ ਇਹਨੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਕਿਰਪਾ ਜੀ ਮਾਲਕ ਦੀ, ਤੁਸੀਂ ਸੁਣਾਓ, ਹੋਰ ਠੀਕ ਠਾਕ?
ਸਭ ਠੀਕ ਠਾਕ। ਵੇਖ ਗਿਆ ਉਦਣ ਵਾਲਾ ਮਾਲ ਫਿਰ?
ਮਾਲ ਉਦਣ ਵਾਲਾ ਵਿਕਿਆ ਜੀ।
ਕਿੰਨੇ ਕੁ ਆਏ ਫੋਨ ਫਾਨ?
ਫੋਨ ਤੁਹਾਨੂੰ ਦੱਸਾਂ ਵੀ ਲਾਲ ਜਿਹੜੀ ਵਹਿੜ ਗੱਭਣ ਪਾਈ ਸੀ ਨਾ, ਉਹਦੇ ਤੇ ਮਾਲਕ ਦੀ ਕਿਰਪਾ ਨਾਲ ਅਜੇ ਤੱਕ ਫੋਨ ਆਉਂਦੇ ਜੀ, ਅਜੇ ਤੱਕ ਆਉਂਦੇ ਆ।
ਹਾਂਜੀ। ਅੱਛਾ।
ਤੇ ਜਿਹੜੀ ਦੂਜੇ ਲਾਗੇ ਬੱਚੇ ਵਾਲੀ ਪਾਈ ਸੀ, ਉਹਦੇ ਵੀ ਬੜੇ ਫੋਨ ਆਏ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਰੌਣਕ ਲੱਗੀ ਰਹੀ।
ਮਤਲਬ ਕਿ ਰੌਣਕ ਲੱਗੀ ਰਹੀ ਕਿ ਪੂਰੀ?
ਮੇਰੇ ਹਿਸਾਬ ਨਾਲ 200 ਤੋਂ ਵੱਧ ਕਹਿਣਾ ਫੋਨ ਉਹਦਾ ਤਾਂ।
ਠੀਕ ਹੈ। ਅੱਛਾ।
ਹਾਂ, ਹਜੇ ਤੱਕ ਮੈਨੂੰ ਆਂਦੇ ਤੋਕੜ ਗੱਭਣ ਗਾਂ ਦੇ ਕੋਈ ਲੈ ਗਿਆ ਜੀ ਹਜੇ ਤੱਕ।
ਅੱਛਾ, ਠੀਕ ਹੈ।
ਹਾਂਜੀ, ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨੱਤ, ਪੱਤੀ ਮਿਰਜ਼ ਵਾਲੀ, ਜ਼ਿਲ੍ਹਾ ਗੁਰਦਾਸਪੁਰ।
ਤੇ ਚਲੋ ਨਾਮ ਦੱਸ ਦਿਓ ਫਿਰ। ਹਾਂਜੀ, ਠੀਕ ਹੈ। ਤੇ
ਬਟਾਲੇ ਬਾਈਪਾਸ ਤੋਂ ਸਿਰਫ 2 ਕਿਲੋਮੀਟਰ ਹਟਵੇਂ ਝੀਲ ਪਿੰਡ ਦੇ ਨਾਲ, ਬਿਲਕੁਲ ਨਾਲ ਬਾਈਪਾਸ ਹੈ ਬਟਾਲੇ।
ਬਿਲਕੁਲ ਨਾਲ ਹੀ ਆ ਕਿ ਬਟਾਲਾ? ਬਟਾਲਾ ਜਿਹੜਾ ਨਾਲ ਹੀ ਆ।
ਹਾਂਜੀ ਹਾਂਜੀ, ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਜਾਂਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਫੋਨ ਨੰਬਰ ਵੀ ਬੋਲਦਾ।
98150 94190।
ਠੀਕ ਹੈ। ਤੇ ਸ਼ੁਰੂਆਤ ਫਿਰ ਆ ਜਿਹੜੀ ਜਿਹਨਾਂ ਸੂਈ ਨੂੰ ਥੋੜ੍ਹਾ ਚਿਰ ਹੋਇਆ ਵਾ, ਇਤੋਂ ਹੀ ਕਰ ਲਈਏ ਆਪਾਂ।
ਨਿਕਲ ਗਿਆ
ਥਣ ਦੇਖ ਸਕਦੇ ਤੇ ਲਾਗੇ ਤੋਂ।
ਨੰਬਰ, ਚੱਲ ਕੋਈ ਨਹੀਂ।
ਤੇ ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਹਰਪ੍ਰੀਤ ਭਾਈ ਕੋਈ 10 ਕੁ ਦਿਨ ਹੀ ਹੋਏ, 8-10 ਦਿਨ ਹੀ। ਆ ਜੇ ਬੱਚਾ ਇਹਦਾ ਮਗਰ ਬੱਚਾ ਜੇ।
ਅੱਛਾ, ਆਹ ਬੱਚਾ ਹੈ ਜਿਹੜਾ ਮਗਰ ਇਹਦੇ ਬੱਚਾ ਹੈ। ਤੇ ਕਿੰਨਾ ਦੁੱਧ ਤਿਆਰ ਜੀ ਇਹਦੇ ਕੋਲ?
ਹਰਪ੍ਰੀਤ ਭਾਈ 8 ਕਿਲੋ ਦੁੱਧ ਤਿਆਰ ਆ, 9 ਕਿਲੋ ਦੇ ਵਿਖਾਵਾ, 8 ਕਿਲੋ ਦੀ ਗਰੰਟੀ ਦਊਂਗਾ।
ਅੱਛਾ, ਠੀਕ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ। ਉਹ ਤੇਰਾ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ 11-12 ਕਿਲੋ ਤੇ ਚਾਹੀਦਾ ਜਾਂ ਗਰਮੀ ਗੁਰਮੀ ਵੀ ਆ ਤੁਹਾਨੂੰ ਪਤਾ। ਹਾਂ, ਬਰੀਡ ਚੰਗੀ ਆ, ਦੁੱਧ ਤੇ 11-12 ਕਿਲੋ ਦੇਈ ਜਾਊਗੀ।
ਹਾਂਜੀ ਹਾਂਜੀ। ਹੁਣ 8-9 ਕਿਲੋ ਮੌਕੇ ਤੇ ਜਿਹੜਾ ਤਿਆਰ ਦੱਸਦੇ ਆ, ਤੇ 11-12 ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਹਾਂਜੀ ਹਾਂਜੀ,
ਬਾਕੀ ਆਪਣਾ ਛੋਟਾ ਵੀਰ ਆਪਾਂ ਨੂੰ ਹਰ ਵਾਰੀ ਪਸ਼ੂ ਤੋਰ ਕੇ ਵਿਖਾਉਂਦਾ ਹੈ। ਥੋੜ੍ਹੀ ਇੱਕ ਵਾਰੀ ਅੰਦਰ ਨੂੰ ਲੈ ਜਾਓ ਉੱਧਰ ਨੂੰ।
ਨਾ ਲੰਮੀ ਦਾ ਤੇ ਉਹ ਪਰਾਂ ਨੂੰ ਲੈਣੀ।
ਲੈ ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਮੁੱਲ ਫਿਰ ਵੀਰ ਜੀ ਇਹਦਾ?
ਹਰਪ੍ਰੀਤ ਭਾਈ ਬਾਹਰ ਜਾਈਏ ਤਾਂ ਰੇਟ ਬੜਾ ਬੜਾ ਲੋਕੀ ਮੰਗਦੇ ਆ, ਪਰ ਆਪਣਾ ਤੁਹਾਨੂੰ ਪਤਾ ਇੰਨੇ ਕਿੰਨੇ ਕੁ ਰੇਟ ਹੁੰਦੇ ਆ, ਛੋਟੇ ਛੋਟੇ।
ਠੀਕ ਆ। ਕਿੰਨਾ ਕੁ ਛੋਟਾ ਕਰ ਦੇਣਾ ਜੀ?
29,000 ਦੀ ਦੇ ਦਈਏ।
29,000 ਤੀਹ ਅੰਦਰ ਹੀ।
ਹਾਂ,
ਤੇ ਹੋਰ ਕਰ ਦਈਏ ਛੋਟ ਛਾਟ।
ਤੁਸੀਂ ਕਰ ਯਾਰ ਕਾ, ਤੁਸੀਂ ਅੱਜ ਤੁਸੀਂ ਕਰੋ, ਮੁੜ ਕੇ ਮੈਂ ਫੇਰ ਕਰੂੰਗਾ। ਦੱਸੋ ਤੁਸੀਂ ਦੱਸੋ।
ਅੱਛਾ, 28 ਦੇ ਦਈਏ।
27,500 ਦੀ।
27.5 ਦੀ।
ਹਾਂਜੀ,
ਪੂਰੇ 27 ਦੀ ਜਾਣ ਦੋਗੇ? 27.5 ਕੀ ਜਾਣ।
ਜਾਓ ਜਾਣ ਤੇ ਚਲੋ ਠੀਕ ਹੈ, 27 ਦੀ ਹੋ ਗਈ ਜੀ।
ਸਾਡੇ ਵਾਲੀ ਨਵੀਂ ਗੱਲ ਕੱਢਤੀ ਜੀ ਅੱਜ।
27,000 ਦੀ ਦੇ ਦੇਣੇ ਭਾਈ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਗਈ ਜਿਹੜੀ ਆਪਣੇ ਕੋਲ ਦੂਸਰੇ ਨੰਬਰ ਤੇ। ਥਣ ਇਹਦੇ ਤੁਹਾਨੂੰ ਲਾਗੇ ਤੇ ਦਿਖਾ ਦਈਏ। ਬਾਕੀ ਥਣ ਇਹਦੇ ਜਿਹੜਾ ਹੁਣ ਇਹ ਬਹਿ ਗਈ, ਉਹਦੇ ਕਰਕੇ ਥੋੜੇ ਜਿਹੇ ਲਿਬੜ ਗਏ ਆ। ਬਾਕੀ ਥਣ ਪੂਰੀ ਸਫਾਈ 'ਚ, ਇੱਕੋ ਇੱਕੋ ਜਿਹਾ ਗੈਪ ਤੇ ਇੱਕੋ ਜਿਹਾ ਸਾਈਜ਼ ਹੈ ਜਿਹੜਾ। ਦੱਸੀਏ ਇਹਦੇ ਬਾਰੇ।
ਹਰਪ੍ਰੀਤ ਭਾਜੀ, ਇਹ ਗਾਂ ਗੱਭਣ ਵੀ ਆ, ਪਰ ਮੈਂ ਗਰੰਟੀ ਨਹੀਂ ਦਿੰਦਾ।
ਅੱਛਾ। ਚੈੱਕ ਪਾਸ ਨਹੀਂ ਆ।
ਚੈੱਕ ਨਹੀਂ ਗੀ, ਮੈਂ ਚੈੱਕ ਨਹੀਂ ਕਰਾਈ।
ਠੀਕ ਹੈ।
ਮੈਨੂੰ ਘਰ ਵਾਲਿਆਂ ਉੱਪਰ ਲਿਸਟ ਵਿਖਾਈ ਆ 2 ਮਹੀਨਿਆਂ ਤੋਂ 2-4 ਦਿਨ ਅੰਦਰ ਆ।
ਠੀਕ ਹੈ।
ਇੱਕ ਚੈੱਕ ਉਹ ਬਣੀ ਨਹੀਂ।
ਅੱਛਾ।
ਮੈਂ ਨਾ ਗਰੰਟੀ ਲਈ ਆ ਤੇ ਨਾ ਮੈਂ ਦੇਣੀ। ਠੀਕ, ਉਹ ਤੇ ਅਗਲੇ ਦੇ ਕਰਮਾਂ ਜੇ ਨਿਕਲ ਆਉਣ।
ਠੀਕ ਹੈ। ਠੀਕ ਹੈ।
ਹਾਂਜੀ। ਤੇ ਦੁੱਧ ਇਹਦੇ ਥੱਲੇ 6 ਕਿਲੋ ਜੇ।
ਤੇ ਦੁੱਧ ਕਿੰਨਾ ਜੇ? ਅੱਛਾ।
5.5 6 ਕਿਲੋ ਪੱਕਾ ਦੁੱਧ ਜਿਹਨੂੰ ਲੀਟਰ ਤੱਕ। ਮੇਰਾ ਦੁੱਧ ਜਿਹੜਾ ਮੈਂ ਕਿਲੋ ਖੰਡ ਹਰ ਕਿਤਾ ਜਾ ਕੇ ਵੱਧਦਾ ਹੀ ਆ।
ਠੀਕ ਹੈ।
ਹਾਂਜੀ।
ਚਲੋ ਫਿਰ ਤੋਰੋ ਹੈ ਕਰੀ ਨੂੰ। ਬਾਕੀ ਜੇ ਇਹੋ ਜਿਹੀ ਗਾਵਾਂ ਦੀ ਸਾਂਭ ਹੋਵੇ ਚੰਗੀ ਤਰ੍ਹਾਂ ਤੇ ਦੁੱਧੋਂ ਵੱਧ ਵੀ ਜਾਂਦੀਆਂ ਵਾ। ਹੁਣ ਮੌਕੇ ਤੇ 6 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ। ਆਜੋ ਲੈ ਆਓ। ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ ਭਾਈ ਜੀ, ਇਹਦੀ ਚੈੱਕ ਹੁੰਦੀ ਸੂਣ ਵਾਲੀ, ਇਹਦੇ ਵਿੱਚ 20,000 ਦੀ ਵੇਚ ਦੇਣੀ।
ਹਾਂਜੀ। ਹਾਂਜੀ। ਹਾਂਜੀ।
ਹੁਣ ਜਾਇਜ਼ ਹੀ ਦੇ ਦੇਣੀ।
ਕਿੰਨੇ ਦੀ?
15,000 ਦੀ।
15 ਦੀ।
ਹਾਂਜੀ।
ਮੌਕੇ ਤੇ ਹੋਰ ਕਰ ਦੋਗੇ?
ਤੁਸੀਂ ਕਰੋ, ਤੂੰ ਕਰਦੇ ਵੀ ਐਰਕ 10।
ਕਿੰਨਾ? ਕਿੰਨਾ ਕੁ ਛੱਡ ਦਈਏ? ਕਿੰਨੇ ਦੀ? 14 ਦੀ? 14 ਚ ਹੋ ਜੂ ਛੋਟ ਛਾੜ?
14 ਚ ਵੀ ਛੂਟ ਕਰਦਾ, ਖੁਸ਼ ਹੋ ਕੇ ਕੱਲਾਂਗੇ 13,500 ਦੀ ਦੇ ਦਾਂਗੇ।
ਕਿੰਨੀ? ਫੇਰ ਉਹੀ ਗੱਲ।
13 ਹੀ ਚੱਲੂਗਾ ਬਾਬੇ ਦਾ ਨਾਨਕ ਦਾ 13, 13,000 ਚ ਦੇ ਦੂੰਗਾ।
ਤੇਰਾਂ। ਠੀਕ ਹੈ।
ਹਾਂਜੀ ਹਾਂਜੀ।
13,000 ਦੀ ਇਹ ਵੀ ਹੋ ਗਈ ਜੀ। ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ, ਇਹ ਵੀ ਬੱਚੇ ਤੋਂ ਬਿਨਾਂ ਹੀ ਜੇ?
ਇਹ ਵੀ ਬੱਚੇ ਤੋਂ ਬਿਨਾਂ ਭਾਈ ਇਹਦੇ।
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਹਰ ਭਾਈ ਇਹਦੇ ਥੱਲੇ ਦੁੱਧ 9 ਕਿਲੋ ਹੀ।
ਅੱਛਾ।
ਐ ਵਕਤ ਦੁੱਧ ਨਾ 7 ਕਿਲੋ 7.5 ਕਿਲੋ ਦਊਂਗਾ, ਠੰਡਾ ਜਿਹਨੂੰ ਕਹਿ ਦੇਣਾ।
ਅੱਛਾ, ਪੱਕਾ ਦੁੱਧ।
ਮੈਂ ਵਿਖਾਵਾ 8 ਕਿਲੋ ਦਾ ਦਊਗੀ, ਦੁੱਧ ਇੰਨਾ ਹੋਊਗਾ ਕੰਡੇ ਦੇ ਜਿੱਦਾਂ ਲੀਟਰ ਮਰਵਾ ਕੇ ਗਾਹਕ ਲੈਂਦਾ, ਇੰਨਾ ਹੀ ਹੋਊਗਾ।
ਅੱਛਾ। ਅੱਛਾ। ਅੱਛਾ।
ਤੇ ਸੂਈ ਨੂੰ ਇਹਨੂੰ ਮਹੀਨੇ ਤੋਂ 10 ਦਿਨ ਉੱਤੇ ਹੋ ਗਏ, ਡੇਢ ਮਹੀਨੇ ਦਾ ਲਗਭਗ ਹੋ ਗਿਆ ਜੀ।
ਠੀਕ ਹੈ। ਅੱਛਾ। ਠੀਕ ਆ।
ਤੇ ਬੱਚਾ ਮੇਰੇ ਕੋਲ ਹੀ ਮਰਿਆ ਸੀ ਇਹਦਾ, ਬਿਮਾਰ ਹੋ ਗਿਆ ਸੀ ਬੱਚਾ ਆਣ ਕੇ।
ਅੱਛਾ। ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਤੇ ਥਣ ਇਹਦੇ ਵੀ ਦੇਖ ਸਕਦੇ ਲਾਗੇ ਤਾਂ। ਆ ਲੈ ਆਓ। ਬਾਕੀ ਰੰਗ ਰੂਪ ਦੀ ਇਹ ਵੀ ਸੋਹਣੀ ਆ ਤਰ੍ਹਾਂ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਈ, ਜੇ ਤੇ ਹੁੰਦਾ ਬੱਚਾ, ਫਿਰ ਤਾਂ ਵੱਛੀ ਮੈਂ ਵੇਚ ਦੇਣੀ 28,000 ਦੀ।
ਹਾਂਜੀ। ਅੱਛਾ।
ਹੁਣ ਵੱਛੀ ਦੇ ਦਾਂਗੇ 25,000 ਦੀ।
25,000 ਦੀ।
ਹਾਂਜੀ।
ਵਿੱਚੋਂ ਕਰਨਾ ਕੋਈ ਮਾਣ ਤਾਨ?
ਤੁਸੀਂ ਦੱਸ ਦਿਓ।
ਕਿੰਨੇ ਦੀ ਕਰੀਏ? 2000 ਛੱਡ ਦਈਏ ਫਿਰ।
22,000।
ਅੱਛਾ, 22 ਦੀ।
22,000 ਚੋਂ ਵੀ ਛੋੜ, ਅਗਲੇ ਨੂੰ ਖੁਸ਼ ਹੋ ਕੇ ਕਹਿ ਲੂੰਗਾ, ਵਾਪਸ ਨਹੀਂ ਜਾਣ ਦਿੰਦਾ ਵੱਛੀ ਤੇ ਆਏ ਨੂੰ ਬੰਦੇ ਨੂੰ। ਹਾਂ, ਖੁੱਲਾ ਹੀ।
ਅੱਛਾ, ਖੁੱਲਾ ਕਰ ਦੋਗੇ ਕਿ ਮਨ ਕੋਈ ਫੋਨ ਲਾਵੇ ਇੱਕ ਵਾਰੀ ਕਿ
ਫੋਨ ਪਹਿਲੇ ਫੋਨ ਤੇ ਦਊਂਗਾ ਉਸੇ ਵੇਲੇ ਹੀ। ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਚਲੋ ਹੁਣ ਜਿਹੜੀ ਆ ਮੱਝ ਆ ਗਈ ਆਪਣੇ ਕੋਲ ਇੱਕ, ਇਹ ਗੱਭਣ ਤਿਆਰ ਹੀ ਆ, ਪੂਰੇ ਭਾਰੇ ਪੱਲੇ ਦੀ ਮੱਝ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਹਰੀ ਭਾਈ, ਇਹਨੇ ਸੂਣਾ ਜੇ ਤੀਜੇ ਸੂਏ।
ਅੱਛਾ।
ਘਰ ਵਾਲੇ ਕੋਲ, ਰਿਸ਼ਤੇਦਾਰ ਕੋਲ ਮੱਝ ਲਈ ਮੈਂ।
ਅੱਛਾ।
ਪਿਛਲੇ ਸੂਏ ਨੇ 12-13 ਕਿਲੋ ਦੁੱਧ ਦਿੱਤਾ।
ਠੀਕ ਆ।
ਤੇ ਦੁੱਧ ਤੇ ਗਾੜੀ ਆਪਣੀ ਸੇਵਾ ਦਾ ਹੁੰਦਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਦਿਨ ਇਹ 5-4 ਲੈ ਜੂਗੀ, ਜ਼ਿਆਦਾ ਦਿਨ ਨੂੰ ਤਿਆਰ ਬਿਲਕੁਲ 5-4 ਦਿਨ ਲੈ ਜੂਗੀ।
ਠੀਕ ਆ। ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਆਪਾਂ। ਆ ਜੋ ਲੈ ਆਓ। ਤੇ ਇਹਦਾ ਫਿਰ ਮੁੱਲ? ਇੱਕ ਵਾਰੀ ਹਵਾਨਾ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਤਾਂ ਦੇਖ ਸਕਦੇ ਬਿਲਕੁਲ ਬਰਾਬਰ ਹਵਾਨਾ ਵਾ। ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਹਰਪ੍ਰੀਤ ਭਾਈ, ਜੇ ਇਹਦੇ ਹੁੰਦੀ ਸੂਈ, ਇਹ ਤਾਂ ਮੈਂ 70,000 ਦੀ ਵੇਚ ਦੇਣਾ।
ਹਾਂਜੀ। ਹਾਂਜੀ।
ਹੁਣ ਅਗਲੇ ਸਾਂਭ ਛੱਡ ਕੇ 5-7 ਦੀ ਮੈਂ ਹੀ ਦੇ ਦੂੰਗਾ ਮੈਂ।
ਕਿੰਨੇ ਦੀ?
65 ਦੀ ਦੇ ਦਾਂ, 65,000 ਦੀ ਮੌਕੇ ਤੇ ਕਰਦਾ।
65,000 ਦੀ। ਚਲੋ ਮੌਕੇ ਤੇ ਛੋਟ ਛਾਟ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ,
ਠੀਕ ਹੈ ਵੀਰ ਜੀ। ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਵੇਚ ਚਾਖ ਕੇ।
ਤਸੱਲੀ ਕਰਕੇ ਲੈ ਕੇ ਜਾਵੇ। ਠੀਕ ਆ। ਕਈ ਵੀਰ ਇਹੋ ਜਿਹੇ ਵੀ ਆ, ਪਹਿਲਾਂ ਫੋਨ ਤੇ ਸਾਈ ਪਾ ਦੇਣਗੇ, ਫਿਰ ਵੀਡੀਓ ਤੇ ਚਵਾ ਵੀ ਲੈਂਦੇ ਆ, ਫਿਰ ਸਾਈ ਵੀ ਛੱਡ ਕੇ ਚੱਲ ਜਾਂਦੇ ਆ।
ਅੱਛਾ। ਅੱਛਾ।
ਪਿਛਲੀ ਵੀਡੀਓ 'ਚ ਮੇਰੇ ਨਾਲ ਇਦਾਂ ਹੀ ਹੋਇਆ, ਫਿਰ ਬਾਅਦ 'ਚ ਫੋਨ ਬੰਦ ਕਰਤਾ, ਫੋਨ ਨਹੀਂ ਚੁੱਕਿਆ।
ਅੱਛਾ। ਠੀਕ ਹੈ।
ਵੀ ਕਮ ਸੇ ਕਮ ਫੋਨ ਚੁੱਕ ਕੇ ਕਰੋ ਭਾਜੀ, ਸਾਨੂੰ ਮਜਬੂਰੀ ਪੈ ਗਈ ਆ, ਸਾਨੂੰ ਕੋਈ ਕੰਮ ਪੈ ਗਿਆ, ਅਸੀਂ ਅੱਜ ਆਉਂਦੇ, ਸਵੇਰੇ ਆਉਂਦੇ।
ਹਾਂਜੀ ਹਾਂਜੀ।
ਉਹ ਤੁਹਾਨੂੰ ਪਤਾ ਇੱਕ ਵੀਡੀਓ ਤੇ 2 ਦਿਨ ਮਾਲ ਵਿਕਣਾ ਹੁੰਦਾ, ਦੋਵਾਂ ਦਿਨਾਂ ਤੋਂ ਬਾਅਦ ਫੋਨ ਬਹੁਤ ਬੰਦ ਹੋ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਇਹ ਕਰਕੇ ਮੈਂ ਵੀਰਾਂ ਅਗਾੜੀ ਬੇਨਤੀ ਕਰਦਾ ਵੀ ਵੀਰ ਥੋੜਾ ਜਿਹਾ ਧਿਆਨ ਨਾਲ ਕਰਿਆ ਕਰੋ। ਮੈਨੂੰ ਤਾਂ ਅਗਲੇ ਨੂੰ ਦੱਸ ਦਿਓ, ਮਜਬੂਰੀ ਦੱਸ ਦਿਓ, ਭਾਜੀ ਤੁਸੀਂ 2 ਦਿਨ ਰੱਖ ਦਿਓ, ਅਸੀਂ ਲੈ ਜਾਵਾਂਗੇ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਸਾਨੂੰ ਵੀ ਪਤਾ ਵੀ ਆ ਮਾਲ ਵਿਕਿਆ ਹੈ।
ਠੀਕ ਆ।
ਹਾਂਜੀ।
ਤੇ ਬਾਕੀ ਇਹ ਆ ਵੀ ਜਿੰਨੇ ਖੜਨੀਆਂ ਆਪਣੀ ਇੱਥੋਂ ਹੀ ਤਸੱਲੀ ਕਰਕੇ।
ਹਾਂ, ਤੇ ਕਈ ਵੀਰ ਮੈਨੂੰ ਇਹ ਵੀ ਕਹਿੰਦੇ ਆ ਵੀ ਭਾਜੀ ਤੁਹਾਡੀ ਵੀਡੀਓ ਕਿੰਨੇ ਵਜੇ ਪੈਂਦੀ ਆ, ਤੁਸੀਂ ਟਾਈਮ ਹੀ ਨਹੀਂ ਦੱਸਦੇ ਸਾਨੂੰ। ਤੇ ਭਾਜੀ ਇਹ ਵੇਲੇ 1:30 2 ਦਾ ਹੀ ਟਾਈਮ ਹੋਇਆ ਜੀ ਅਜੇ।
ਅੱਛਾ। ਠੀਕ ਆ। ਆ ਦੁਪਹਿਰਾਂ ਜੀਆਂ ਨਾਲ ਤੁਹਾਡੀ ਵੀਡੀਓ ਪੱਕੀ ਬਣਦੀ ਆ।
ਆਹੋ, ਪਹਿਲੀ ਆਈ। ਹਾਂ, ਉਹ ਕਹਿ ਦਿੰਦੇ ਆ ਵੀ ਤੁਹਾਡਾ ਟਾਈਮ ਨਹੀਂ ਦੱਸਿਆ।
ਅੱਛਾ।
ਭਾਈ ਤੁਹਾਡੀ ਕਦੋਂ ਬਣੀ ਵੀਡੀਓ, ਰਾਤ ਬਣੀ ਕਿ ਸਵੇਰੇ ਬਣੀ ਆ?
ਅੱਛਾ।
ਤੇ ਮੈਂ ਕਿਹਾ ਵੀ ਅਗਲੀ ਵੀਡੀਓ ਭਾਈ ਟਾਈਮ ਤੁਹਾਨੂੰ ਦੱਸ ਦਿਆ ਕਰਾਂਗੇ, 1:30 ਵਜੇ ਜਾਂ 2 ਵਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਜੋ ਵੀ ਆ ਆਪਣੇ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖੜਿਆ ਕਰੋ ਜੀ।